ਜੇ ਤੁਸੀਂ ਇੱਕ ਲੜਕੀ ਹੋ ਤਾਂ ਤੁਹਾਨੂੰ ਸਾਈਕਲ ਨਹੀਂ ਚਲਾਉਣਾ ਚਾਹੀਦਾ। ਸਾਈਕਲ ਚਲਾਉਣ ਨਾਲ ਤੁਹਾਡੀ ਸ਼ਕਲ ਵਿਗੜ ਜਾਵੇਗੀ। ਇਸ ਤਰ੍ਹਾਂ ਭਲਾ ਕਿਸ ਨੇ ਕਿਹਾ ਹੋਵੇਗਾ? ਉੱਨੀਵੀਂ ਸਦੀ ਵਿੱਚ ਜਦੋਂ ਸਾਈਕਲ ਖਰੀਦਣਾ ਆਸਾਨ ਹੋ ਗਿਆ ਤਾਂ ਔਰਤਾਂ ਨੇ ਸਾਈਕਲ ਚਲਾਉਣਾ ਸ਼ੁਰੂ ਕਰ ਦਿੱਤਾ। ਤਾਂ ਯੂਰਪ ਦੇ ਲੋਕਾਂ ਨੇ ਸੋਚਿਆ ਕਿ ਸਾਈਕਲ ਚਲਾਉਣ ਨਾਲ ਔਰਤਾਂ ਕਿਤੇ ਵੀ ਜਾ ਸਕਦੀਆਂ ਹਨ, ਆਪਣੀਆਂ ਸਹੇਲੀਆਂ ਨੂੰ ਮਿਲ ਸਕਦੀਆਂ ਹਨ, ਨਵੇਂ ਦੋਸਤ ਬਣਾ ਸਕਦੀਆਂ ਹਨ, ਦੂਰ ਤੱਕ ਘੁੰਮ ਫਿਰ ਸਕਦੀਆਂ ਹਨ। ਯੂਰਪ ਦੇ ਲੋਕਾਂ ਨੂੰ ਡਰ ਪੈ ਗਿਆ ਕਿ ਇਸ ਤਰ੍ਹਾਂ ਔਰਤਾਂ ਆਜ਼ਾਦ ਹੋ ਜਾਣਗੀਆਂ, ਔਰਤਾਂ ਸਾਈਕਲ ਨਾ ਚਲਾ ਸਕਣ। ਇਸ ਕਰਕੇ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਈਕਲ ਚਲਾਉਣ ਨਾਲ ਔਰਤਾਂ ਦਾ ਚਿਹਰਾ ਲਟਕ ਜਾਂਦਾ ਹੈ, ਫਰਟੀਲਿਟੀ ਵਿੱਚ ਸਮੱਸਿਆ ਆਉਂਦੀ ਹੈ। ਇਹ ਸਭ ਉੱਥੋਂ ਦੇ ਡਾਕਟਰ ਵੀ ਕਹਿ ਰਹੇ ਸਨ, ਪਰ ਹੌਲੀ-ਹੌਲੀ ਸਭ ਨੂੰ ਪਤਾ ਚੱਲ ਗਿਆ ਕਿ ਇਹ ਸਭ ਕਿਉਂ ਕੀਤਾ ਜਾ ਰਿਹਾ ਹੈ ਤੇ ਅਸਲ ਸੱਚ ਕੀ ਹੈ। ਭਾਰਤ ਵਿੱਚ ਵੀ ਔਰਤਾਂ ਨੂੰ ਸਾਈਕਲ ਚਲਾਉਣ ਤੋਂ ਰੋਕਿਆ ਗਿਆ ਕਿ ਲੋਕ ਕੀ ਕਹਿਣਗੇ, ਪਰ ਜਦੋਂ ਸਕੂਲ ਕਾਲਜ ਖੁੱਲ੍ਹੇ ਤਾਂ ਲੜਕੀਆਂ ਨੇ ਸਾਈਕਲ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਤੇ ਇਹ ਆਮ ਹੋ ਗਏ। ਔਰਤਾਂ ਦੀ ਆਜ਼ਾਦੀ ਨੂੰ ਰੋਕਣ ਲਈ ਦੁਨੀਆ ਨੇ ਬਹੁਤ ਕੁਝ ਕੀਤਾ, ਪਰ ਤੁਹਾਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਤੋਂ ਕੋਈ ਨਹੀਂ ਰੋਕੇਗਾ। ਧੰਨਵਾਦ।